A P twenty-four ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੰਟ ਮਾਨਪੁਰ ਅਤੇ ਜਟਾਣਾ ਉੱਚਾ ਵਿਖੇ ਰਾਸ਼ਟਰੀ ਰਾਜਮਾਰਗਾਂ ਦੁਆਰਾ ਫਲਾਈਓਵਰਾਂ ਨੂੰ ਪੂਰਾ ਕਰਨ ਲਈ ਸਤਾਈ ਕਰੋੜ ਰੁਪਏ ਮਨਜ਼ੂਰ - ਡਾਕਟਰ ਅਮਰ ਸਿੰਘ। ਡਾਕਟਰ ਅਮਰ ਸਿੰਘ, ਸੰਸਦ ਮੈਂਬਰ ਸ਼੍ਰੀ ਫਤਿਹਗੜ੍ਹ ਸਾਹਿਬ ਨੇ ਅੱਜ ਪ੍ਰੈਸ ਨੂੰ ਦੱਸਿਆ ਕਿ ਰਾਸ਼ਟਰੀ ਰਾਜਮਾਰਗ ਅਥਾਰਟੀ ਆਫ ਇੰਡੀਆ ਦੁਆਰਾ ਖੰਟ ਮਾਨਪੁਰ ਅਤੇ ਜਟਾਣਾ ਉੱਚਾ ਵਿਖੇ ਫਲਾਈਓਵਰਾਂ ਨੂੰ ਪੂਰਾ ਕਰਨ ਲਈ ਸਤਾਈ ਕਰੋੜ ਰੁਪਏ ਮਨਜ਼ੂਰ ਕੀਤੇ ਗਏ ਹਨ। ਸਬੰਧਤ ਫਲਾਈਓਵਰ ਲੰਬੇ ਸਮੇਂ ਤੋਂ ਅਧੂਰੇ ਪਏ ਸਨ, ਜਿਸ ਕਾਰਨ ਸਥਾਨਕ ਨਿਵਾਸੀਆਂ ਅਤੇ ਯਾਤਰੀਆਂ ਦੋਵਾਂ ਨੂੰ ਬਹੁਤ ਪਰੇਸ਼ਾਨੀ ਹੋ ਰਹੀ ਹੈ। ਡਾਕਟਰ ਅਮਰ ਸਿੰਘ ਨੇ ਹਾਲ ਹੀ ਵਿੱਚ ਕੇਂਦਰੀ ਰਾਜਮਾਰਗ ਮੰਤਰੀ ਨਿਤਿਨ ਗਡਕਰੀ ਅਤੇ ਚੇਅਰਮੈਨ ਰਾਸ਼ਟਰੀ ਰਾਜਮਾਰਗ ਅਥਾਰਟੀ ਕੋਲ ਇਹ ਮੁੱਦਾ ਉਠਾਇਆ ਸੀ। ਉਹਨਾਂ ਨੇ ਖਰੜ ਲੁਧਿਆਣਾ ਐਕਸਪ੍ਰੈਸਵੇ ਨੂੰ ਪੰਜਾਬ ਦੀ ਸਭ ਤੋਂ ਮਹੱਤਵਪੂਰਨ ਸੜਕਾਂ ਵਿੱਚੋਂ ਇੱਕ ਦੱਸਿਆ ਸੀ। ਜਟਾਣਾ ਉੱਚਾ ਅਤੇ ਖੰਟ ਮਾਨਪੁਰ ਵਿਖੇ ਅਧੂਰੇ ਹਿੱਸਿਆਂ ਵਿੱਚ ਟ੍ਰੈਫਿਕ ਨੂੰ ਸਰਵਿਸ ਲਾਈਨਾਂ ਵਿੱਚ ਧੱਕਿਆ ਜਾ ਰਿਹਾ ਹੈ। ਸਮੇਂ ਦੇ ਨਾਲ-ਨਾਲ ਇਹ ਬਿੰਦੂ ਹਾਈਵੇ ਤੇ ਵੱਡੀਆਂ ਰੁਕਾਵਟਾਂ ਬਣ ਗਏ ਹਨ ਅਤੇ ਅਕਸਰ ਜਾਮ ਲੱਗਦੇ ਹਨ। ਡਾਕਟਰ ਸਿੰਘ ਨੇ ਫਲਾਈਓਵਰਾਂ ਨੂੰ ਪੂਰਾ ਕਰਨ ਲਈ ਸਤਾਈ ਕਰੋੜ ਰੁਪਏ ਦੀ ਪ੍ਰਵਾਨਗੀ ਦੇਣ ਵਿੱਚ ਤੁਰੰਤ ਪ੍ਰਤੀਕਿਰਿਆ ਦੇਣ ਲਈ ਮੰਤਰੀ ਅਤੇ ਰਾਸ਼ਟਰੀ ਰਾਜਮਾਰਗ ਅਥਾਰਟੀ ਆਫ ਇੰਡੀਆ ਦਾ ਧੰਨਵਾਦ ਕੀਤਾ। ਉਹਨਾਂ ਉਮੀਦ ਪ੍ਰਗਟਾਈ ਕਿ ਇੱਕ ਵਾਰ ਪੂਰਾ ਹੋਣ ਤੋਂ ਬਾਅਦ ਇਹ ਦੋਵਾਂ ਪਿੰਡਾਂ ਦੇ ਵਸਨੀਕਾਂ ਨੂੰ ਰਾਹਤ ਦੇਵੇਗਾ, ਜਿਨ੍ਹਾਂ ਨੂੰ ਪਿਛਲੇ ਕਈ ਸਾਲਾਂ ਤੋਂ ਭਾਰੀ ਅਸੁਵਿਧਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੰਤ ਵਿੱਚ ਉਹਨਾਂ ਕਿਹਾ ਕਿ ਇਹ ਯਾਤਰੀਆਂ ਨੂੰ ਸਰਵਿਸ ਲਾਈਨ ਤੇ ਜਾਮਾਂ ਵਿੱਚ ਫਸੇ ਬਿਨਾਂ ਯਾਤਰਾ ਕਰਨ ਦੇਵੇਗਾ। ਪੇਸ਼ ਹੈ ਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਮੈਂ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਭਰਾਵਾਂ ਨੂੰ, ਬੀਬੀਆਂ ਨੂੰ ਔਰ ਜੋ ਲੋਕ ਖਰੜ ਤੋਂ ਲੁਧਿਆਣਾ ਤੱਕ ਨੈਸ਼ਨਲ ਹਾਈਵੇ ਜਿਹੜੀ ਨਵੀਂ ਸੜਕ ਬਣੀ ਉਹਦੇ ਤੇ ਜਾਂਦੇ, ਉਹਨਾਂ ਨੂੰ ਇੱਕ ਖੁਸ਼ਖਬਰੀ ਦੱਸਣਾ ਚਾਹੁੰਦਾ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੋ ਜਗ੍ਹਾ ਖੰਟ ਮਾਨਪੁਰ ਔਰ ਜਟਾਣਾ ਉੱਚਾ ਤੇ ਇਹ ਜਿਹੜੀ ਸੜਕ ਸੀ ਬਣੀ ਨਹੀਂ ਸੀ ਔਰ ਕਈ ਦੋ ਤਿੰਨ ਚਾਰ ਸਾਲ ਤੋਂ ਰੁਕੀ ਹੋਈ ਆ। ਮੈਂ ਇਹ ਮੁੱਦਾ ਜਿਹੜੇ ਮਿਨਿਸਟਰ ਨੇ ਗਡਕਰੀ ਸਾਹਿਬ, ਉਹਨਾਂ ਨਾਲ ਚੁੱਕਿਆ, ਚੇਅਰਮੈਨ ਨੈਸ਼ਨਲ ਹਾਈਵੇ ਅਥਾਰਟੀ ਨਾਲ ਪੁ- ਚੱਕਿਆ ਔਰ ਉਹਨਾਂ ਨੂੰ ਮੈਂ ਕਿਹਾ ਕਿ ਇਹਨੂੰ ਇਹਨੂੰ ਅ, ਇਹਨੂੰ ਕੰਮ ਨੂੰ ਸ਼ੁਰੂ ਕਰਾਓ ਔਰ ਇਹ ਸੜਕ ਨੂੰ ਪੂਰੀ ਕਰੋ। ਔਰ ਮੈਂ ਤੁਹਾਨੂੰ ਬਹੁਤ ਖੁਸ਼ੀ ਹੋਊ ਕਿ ਕੱਲ ਉਹਨਾਂ ਨੇ ਮੈਨੂੰ ਚਿੱਠੀ ਭੇਜੀ ਆ ਸੈਂਕਸ਼ਨ ਦੀ, ਸਤਾਈ ਕਰੋੜ ਤੀਹ ਲੱਖ ਰੁਪਇਆ ਇਹ ਅ, ਖੰਟ ਮਾਨਪੁਰ ਔਰ ਅ, ਜਟਾਣਾ ਉੱਚਾ ਦੇ ਜਿਹੜੇ ਪੁਲ ਬਣਨ ਵਾਲੇ ਰਹਿ ਗਏ ਸੀ, ਉਹਨਾਂ ਲਈ ਸੈਂਕਸ਼ਨ ਹੋ ਗਿਆ ਔਰ ਇਹ ਕੰਮ ਹੁਣ ਸ਼ੁਰੂ ਹੋ ਜਾਊਗਾ। ਇਹ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਸੀ।